ਦੋ ਮਿੰਨਟ ਕੰਪੀਟਿੰਗ ਕੀਤੇ ਸੀ ਉਸ ਸਮੇਂ ਦੇ ਦਰਾਰ ਵਿੱਚਦਰ ਸਿੰਘ ਪ੍ਰਭਤ ਪਹਿਲਾਂ ਗਿਆਨਗਰ ਵੀ ਸਨ ਉਹ ਇਹ ਮੁਕਤ ਕੀਤਾ ਫਿਰ ਇਹਨੇ ਦੋਨੇ ਜਹਾਂਦਰ ਘਟਾਇਆ ਝੂਠ ਬੋਲ ਲੜਿਆ ਤੁਸੀਂ ਉਹ ਦਸਫਰ ਦੇ ਹੁਕਮਾਪਤ ਦੇ ਜਿਹੜਾ ਜਾ ਰਹੇ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਯਾਨੀ ਇਹ ਕੋਈ ਹਿੱਸਾ ਨਹੀਂ ਤੇ ਯਾਨੀ ਸਲਤਨ ਸਲਤਾਨ ਸਿੰਘ ਦੇਖੋ ਪਾਂਥ ਪਾਂਥ ਤੇ 1.5 ਘੰਟੇ ਹੋਰ ਆਉਂਗੇ ਪਾਂਥ ਤੁਹਾਡਾ ਦੇਖ ਰਿਹਾ ਇਹ ਗਲਤੀ ਮੁੜ ਕੇ ਕਦੀ ਨਾ ਕਰਿਓ ਉਹ ਗਿਆਨੀ ਹਰਪ੍ਰੀਤ ਸਿੰਘ ਕੀ ਸੀ ਜਿਹਨਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤੋਂ ਹੋਰ ਕਿਸੇ ਦੀ ਜਰੂਰਤ ਨਹੀਂ ਪਈ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਤਰੀਕੇ ਜਿਹੜੇ ਉਹਨਾਂ ਨੂੰ ਸ਼ੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਹੇ ਆ ਉਹ ਬੇਵਕੂਫ ਵਾਲੀ ਗੱਲ ਆ ਉਹਨਾਂ ਕੋਲ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਵਧਰਾਮ ਕਰ ਰਿਹਾ ਇਹੋ ਜਿਹੇ ਅਕਾਲੀ ਦਲ ਨੂੰ ਅਸੀਂ ਖੁੱਲੇ ਦੌਰ ਦੇ ਕਰ ਰਹੇ ਕੰਮ ਕਰਵਾਇ ਚਾਹੁੰਦੇ ਆ 1978 ਤੋਂ ਲੈ ਕੇ ਸਾਡਾ ਇਹਨਾਂ ਨੇ ਨਿਸ਼ਾਨ ਕੀਤਾ ਅੱਜ ਸਾਡੇ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਮੈਂ ਸੁਣਾਦਾ ਵਿਅਕਤੀ ਜਿਹੜਾ ਗਿਆ ਚੁੱਕਿਆ ਸੀ ਉਹ ਦੂਜੇ ਦਿਨ ਸੁਦੀਪ ਸਿੰਘ ਵੀਰ ਫੜ ਕਹਿੰਦਾ ਦੇਖਿਆ ਸਾਡੀ ਅੰਟੀਲੀ ਵੀ ਅਸੀਂ ਇੱਕ ਦਮ ਫੜ ਲਿਆ ਪੰਜ ਤੋਂ ਕੀ ਵਿਆਧੀ ਵਾਲਾ ਇੱਕ ਮਹੀਨਾ ਤੋਂ ਫਰਕ ਨਹੀਂ ਹੋਇਆ ਯੂਕੇ ਦੀਆਂ ਜੋਬ ਜੋਬੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੋਂ ਨਾ ਸਹਿਮਤੀ ਪ੍ਰਗਟ ਕਰ ਪਲਟਾਉਨੇ ਆ ਤੁਸੀਂ ਜਿਹੜਾ ਬੁੱਧਾ ਚੁੱਕਿਆ ਟੱਕੜੇ ਹੋ ਕੇ ਇਹ ਚ ਹੱਲਾ ਮਾਰੋ ਅਸੀਂ ਤੁਹਾਡਾ ਡੱਟ ਕੇ ਸਾਹ ਦਿਮਗ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂਰੀ ਪਿਆਰੀ ਸਾਧ ਸੰਗਤ ਜੀਓ ਅੱਜ ਜੋ ਅਸੀਂ ਅਮਰ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗ ਨਾਲ ਜੋ ਬੇਨਤੀ ਕਰਨੀ ਆ ਯੋ ਪਿਛਲੇ ਤਣੇ 11 ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ ਕਿਉਂਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜੋ 5 ਮੈਂਬਰੀ 7 ਮੈਂਬਰੀ ਕਮੇਟੀ ਚੁਣੀ ਗਈ ਸੀ ਜਦ ਵਿੱਚ ਦੋ ਆਪਣੇ ਅਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬੰਦੂਗਰ ਜਿਹੜੇ ਸੀ ਉਹ ਤਰਜਾਈਂ ਜਗ੍ਹਾ ਸੀ ਇਹਨਾਂ ਪੰਜ ਉਹਨਾਂ ਨੇ ਜਿਹੜੀ ਇਹ ਪੰਪ ਸ਼ਰਮਣੀ ਕਾਲੀਦਾਲ થી ਚੋਣ ਕੀਤੀ ਆ ਉਹਦੇ ਸਬੰਧ ਵਿੱਚ ਬੇਨਤੀ ਕਰਨੀ ਆ ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾਂ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ 2 ਮਹੀਨੇ ਬੜਾ ਜ਼ੋਰ ਲਾਇਆ ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਉਹ ਤੂੰ ਦੱਸ ਪਹਿਲਾਂ 2 ਮਹੀਨਾ ਚ ਕੰਪੀਟਿੰਗ ਕੀਤੀ ਸੀ ਉਹ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸੋਨੂੰ ਇਹ ਮੁਕਤ ਕੀਤਾ ਸੇਵਾ ਮੁਕਤ ਕਰਕੇ ਬਾਅਦ ਚ ਰਜਾਇਨ ਕਰਕੇ ਫਿਰ ਇਹਨੇ ਦੋਨੇ ਜਹੇਦਾਰ ਘਟਾਇਆ ਇਹ ਟੂਠ ਬੋਲਣ ਡਿਆ ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ ਜਿਹੜਾ ਹੈਗਾ ਗਿਆਨੀ ਰਘਵੀਰ ਸਿੰਘ ਤਾਂ ਗਿਆਨੀ ਸਰਦਾਰ ਸਿੰਘ ਜੀ ਨੂੰ ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਨੂੰ ਬੇਨਤੀ ਆ ਤੁਸੀਂ 2 ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜਾ ਜਾ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ ਤੁਸੀਂ ਫਿਰ ਉਹਨੂੰ ਸਰੂਪੇ ਦਿੰਦੇ ਫਿਰਦੇ ਆ ਇਹ ਅਸੀਂ ਸ਼ੁਰੂ ਵਿੱਚੇ ਬੇਨਤੀ ਕਰ ਦਿੱਤੀ ਆ ਗਿਆਨੀ ਰਘਵੀਰ ਸਿੰਘ ਨੂੰ ਤੇ ਯਾਨੀ ਸਲਤਨ ਸਲਤਾਨ ਸਿੰਘ ਨੂੰ ਪੰਥ ਪੰਥ ਦੇ ਦੇਣਦਾਰ ਹੋਗੇ ਪੰਥ ਤੁਹਾਡੇ ਨਾਲ ਦੇਖ ਰਿਹਾ ਇਹ ਗਲਤੀ ਮੁੜ ਕੇ ਕਦੀ ਨਾ ਕਰਿਓ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਦ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪਤਰੀ ਆ ਉਹਨੂੰ ਨਾਲ ਜੋ ਕੌਂਸਲ ਬਣਾਈ ਗਿਆ ਉਹਦੇ ਪ੍ਰਧਾਨ ਚੁਣੇ ਗਏ ਆ ਬਹੁਤ ਸ਼ਲਾਘਾਜਨ ਕਦਮੇ ਆ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ ਭਾਵੇਂ ਅਖੋਤੀ ਅਕਾਲੀ ਦਲ ਨੇ ਇਹਨਾਂ ਨੂੰ ਇਨਕਾਰ ਕੇ ਪਿੱਛੇ ਸੱਟਣ ਦੀ ਕੋਸ਼ਿਸ਼ ਕੀਤੀ ਸੀ ਦੇਖੋ ਇੱਕ ਐਗਜ਼ੈਂਪਲ ਜੀ ਗੱਲ ਆ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਉਹਨਾਂ ਨੂੰ ਦੱਸ ਦਿੱਤੀਆਂ ਕਿਸੇ ਹੋਰ ਕਿਸੇ ਚੰਨੀ ਯੁਰਤ ਨਹੀਂ ਪਈ ਨਾ ਕੋ ਦੱਸ ਸਕਦਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਜੋ ਭਾਦਰ ਖਾਲਸਾ ਦਲ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ ਅਕਾਲ ਤਖਤ ਦੀ ਬਸੀਜ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜਾਅ ਉਹਨੂੰ ਸਦਾ ਸਜ਼ਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ ਪਰ ਮੈਂ ਜੋ ਪੰਜ ਮੈਮਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਚੋਣਾਂ ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਯੋਗ ਸਮਝਦਿਆਂ ਹੋਇਆਂ ਇਹ ਸੇਵਾ ਤੇ ਦਿੱਤੀ ਹੈ ਬਹੁਤ ਵਧੀਆ ਯੋਗ ਇੱਕ ਕਦਮ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਪਰਸ ਕੱਲ੍ਹ ਕੱਪਰਸੋ ਹਮਦਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ ਉਹਨਾਂ ਵਿੱਚ ਜੋ ਨਹੀਂ ਮਸਲੇ ਭਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ ਉਹਨਾਂ ਨੇ ਜੋ 1947 ਤੋਂ ਲੈ ਕੇ ਮਸਲਾ ਉੱਭਰਿਆ ਸੀ ਜੋ ਸਾਡਾ ਧੱਕੇ ਹੋਏ ਆ ਸਾਰੇ ਦਰਹਾਈ ਹੋਏ ਸੀ ਇਹ ਤੇ ਬਰਕਰਾਰਾਂਗੇ ਨਾਲ ਉਹ ਨਹੀਂ ਇਹ ਵੀ ਕਲੀਅਰ ਕਰਕੇ ਦੱਸਤਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋ ਚੋਣਾ ਲੰਡਾ ਨਹੀਂ ਹੈਗਾ ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹ ਜੋ ਦੋ ਲੀਡਰ ਮਰੇ ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਆਇਆ ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ ਜੋ ਦਲਤਨਾ ਵਰਤਿਆ ਜਾ ਰਿਹਾ ਹੈ ਗੁਰੂ ਪਿਆਰਿਓ ਸਿੱਖੀ ਦੇ ਵਿੱਚ ਕੋਈ ਦਲਤ ਨਾ ਦੀ ਚੀਜ਼ ਨਹੀਂ ਹੈ ਹੈ ਬਾਹਮਣਾ ਨੇ ਜਾਂ ਉਹ ਹਿੰਦੂਆ ਨੇ ਇਹ ਦਲਤ ਬਣਾਏ ਹੋਏ ਆ ਗੁਰੂ ਘਰ ਦੇ ਵਿੱਚ ਕੋਈ ਦਲਤ ਨਹੀਂ ਹੈਗਾ ਮਹਾਰਾਜ ਕਹਿੰਦੇ ਨੀਚਾ ਅੰਦਰ ਨੀਚ ਜਾਤ ਨੀਚੀ ਹੁਆ ਤਨੇਚ ਨਾਨਕ ਜੀ ਦੇ ਸੰਗ ਸਾਥ ਵਡਿਆ ਕਿਉ ਕੀਉ ਰੀਸ ਜਿੱਥੇ ਨੀਚ ਸੰਭਾਲੀਏ ਤੇ ਥੇ ਨਦਰ ਤੇਰੀ ਵਕਸੀਸ ਦੇ ਦੇ ਵਿੱਚ ਕੋਈ ਦਲਤ ਨਹੀਂ ਹੈ ਸਭ ਗੁਰੂ ਸਾਹਿਬ ਖੱਤਰੀ ਬਾਹਮਣ ਸ਼ੂਦ ਵੈਸ਼ ਉਪਦੇਸ਼ ਕਿ ਵਰਨਾ ਕੋ ਸਾਂਝਾ ਇਸ ਕਰਕੇ ਸਭੇ ਸਾਂਝੀ ਵਾਲ ਸਦਾਇ ਨੇ ਕੋਈ ਨਾ ਦੱਸੇ ਬਾਹਰ ਜੋ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਊਸ਼ੁਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਹੇ ਆ ਉਹ ਬੇਵਕੂਫਾ ਵਾਲੀ ਗੱਲ ਆ ਉਹਨਾਂ ਚ ਕੋ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜੀ ਸਖਵੀਰ ਬਾਲ ਦੀ ਸਪੀਚ ਚ ਪਹਿਲੀ ਵਾਰ ਦਿੱਤੀ ਉਹਨਾਂ ਕਿਹਾ ਵੀ ਇਹ ਅਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦਾ ਅਕਾਲੀ ਦਲ ਨੂੰ ਅਸੀਂ ਖਤਮ ਨਹੀਂ ਕੋਈ ਵੀ ਨਹੀਂ ਕਰਨਾ ਚਾਹੁੰਦਾ ਜਿਹੜਾ ਇਹੋ ਜਿਹਾ ਅਕਾਲੀ ਦਲ ਹੈ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਕੇ ਸਾਡੇ ਸਿੱਖਾਂ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲੇ ਤੌਰ ਤੇ ਕਹਿੰਦੇ ਅਸੀਂ ਖਤਮ ਕਰਨਾ ਚਾਹੁੰਦੇ ਹਾਂ ਜਿਹੜੇ ਜਿਸ ਅਕਾਲੀ ਦਲ ਨੇ 40 ਸਾਲ ਵਿੱਚ 1978 ਤੋਂ ਲੈ ਕੇ ਸਾਡਾ ਇਨਾ ਨੁਕਸਾਨ ਕੀਤਾ ਇਹੋ ਜਿਹਾ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਯੇ ਮੈਂ ਕੀ ਕਿੰਨੇ ਕਤਲ ਹੋਏ ਕਿੰਨੀਆਂ ਵਿਵਦੀਆਂ ਹੋਈਆਂ ਇੱਕ ਮੈਂਟੂ ਨਾਮ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ ਉਹ ਦੂਜੇ ਤਨ ਸੁਖਦੀਪ ਸੁਖਵੀਰ ਫੜ ਲਿਆ ਦੇਖਿਆ ਸਾਡੀ ਇੰਟੈਲੀਜੈਂਸ ਕਿਦਾਂ ਫੜ ਲਿਆ ਪਰ ਪੰਥ ਦੇ ਲੋਕੀ ਵਿਵਦੀ ਵਾਲਾ ਇੱਕ ਵੀ ਨਾ ਫੜ ਨਹੀਂ ਹੋਇਆ ਇਸ ਕਰਕੇ ਅਸੀਂ ਯੂਕੇ ਦੀਆਂ ਯੋਰਪ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪਲਟਾਉਨੇ ਆ ਤੁਸੀਂ ਜਿਹੜਾ ਮੁੱਦਾ ਚੁੱਕਿਆ ਟਕੜੇ ਹੋ ਕੇ ਇਹ ਚ ਹੱਲਾ ਮਾਰੋ ਅਸੀਂ ਤੁਹਾਡਾ ਡਰ ਕੇ ਸਾਹ ਦੇਵਾਂਗੇ ਕਿਉਂਕਿ ਬੜੇ ਸਮੇਂ ਤੋਂ ਸਾਡੇ ਮੁੱਦੇ ਰੁੱਲਦੇ ਪਏ ਆ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਐਸ ਇੰਟਰਵਿਊ ਵਿੱਚ ਕਿਹਾ ਜਿਹੜਾ ਕਿ ਪੰਜਾਬ ਦੇ ਮੁੱਦੇ ਸੀ ਪੰਜਾਬੀਆਂ ਦੇ ਮੁੱਦੇ ਸੀ ਉਹ ਕੋ ਸਿੱਖਾ ਦੇ ਮੁੱਦੇ ਤਾਂ ਹੈ ਨਹੀਂ ਸੀ ਪਾਣੀਆਂ ਤੇ ਮੁੱਦਾ ਸਿੱਖਾਂ ਦਾ ਥੋੜਾ ਚੰਡੀਗੜ੍ਹ ਸਿੱਖਾਂ ਦਾ ਕੱਲੇ ਸਿੱਖਾਂ ਦਾ ਮੁੱਦਾ ਥੋੜਾ ਜਾਂ ਹੋਰ ਜਿਹੜੇ ਵਾਅਦੇ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਗਏ ਸੀ ਪੰਜਾਬ ਦੇ ਨਾਲ ਉਹਨੋਂ ਤੋਂ ਮੁਨਕਰ ਹੋਇਆ ਲੜਾਈ ਉਹਨਾਂ ਦੀ ਆ ਐਡੀ ਇੱਕ ਛਾਤਰ ਦਿਮਾਗ ਆ ਜੋ ਕਿ ਇਹ ਹਿੰਦੂ ਦਮਾਗ ਇੰਨਾ ਚਾਤਰ ਦਿਮਾਗ ਸੀ ਜਣੇ ਉਸ ਮੱਧਿਆ ਨੂੰ ਸਿੱਖਾਂ ਦੇ ਮੁੱਦੇ ਬਣਾ ਕੇ ਨੂੰ ਅਤਵਾਦੀ ਵੱਖਵਾਦੀ ਕਹਿ ਕੇ ਸਾਡੀ ਸਿੱਖੀ ਦਾ ਕਹਾਣ ਕੀਤਾ ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦਿੱਤੇ ਉਹ ਖੜੇ ਆ ਅਸੀਂ ਸਾਨੂੰ ਭੁੱਲਿਆ ਨਹੀਂ 25000 ਦਾ ਲਾਪਤਾ ਲੱਖਾਂ ਤਕਰੀਬ ਦਾ ਸਿੰਘ ਸਾਡੇ ਸ਼ਹੀਦ ਹੋਏ ਆ ਘਰੋਂ ਚਲੇ ਆ ਇੱਕ ਤਾਂ 47 ਚੁੱਜਰੇ ਸੀ ਜਿਹੜਾ ਜਿਹੜਾ ਯਾਰਾ ਇਹਨਾਂ ਨੇ ਸਾਡਾ ਕੀਤਾ 84 ਤੋਂ ਬਾਅਦ ਉਹ ਸਾਨੂੰ ਭੁੱਲਣ ਯੋਗ ਨਹੀਂ ਪਰ ਸਾਡੇ ਮੁੱਦੇ ਤਿਉਂ ਦਿੱਤੇ ਉਹ ਖੜੇ ਆ ਅਸੀਂ ਪੂਰ ਪੂਰੀ ਅਪੀਲ ਕਰਦੇ ਹਾਂ ਬੇਸਮੁੱਚੀਆਂ ਸੰਗਤਾਂ ਨੂੰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਨਵੇਂ ਤਾਂ ਮੋਰੇ ਆਏ ਨਹੀਂ ਵੀ ਜਿਹੜੇ ਵੀ ਇਹ ਵੋਟਾਂ ਲੈ ਕੇ ਚੀਫ ਮਿਨਿਸਟਰ ਬਣਨਾ ਚਾਹੁੰਦੇ ਆ 1 ਜੁਲਾਈ 2019 ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ 'ਚ ਕਹੀਆਂ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਸਾਡੇ ਸਾਹਮਣੇ ਉਦੋਂ 7 ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ ਔਰ ਉਹਨੇ ਕੀਤਾ ਵੀ ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠਿਆਂ ਦੀ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘਾਂ ਦਾ ਮਸਲਾ ਛੇੜਿਆ ਗਿਆ ਸੀ ਇਸ ਕਰਕੇ ਅੱਜ ਸਾਨੂੰ ਲੋੜ ਇਹ ਸਮਾਂ ਖੰਜਣਾ ਨਹੀਂ ਸਾਨੂੰ ਚਾਹੀਦਾ ਸ਼ੇਖਦਾਰ ਦੇ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਆਇਆ ਇਹਨੂੰ ਸਰਜੀਤ ਕਰੀਏ ਇਹਦੀ ਇਹਦੀ ਸਪੋਰਟ ਕਰੀਏ ਇਹ ਨਾ ਹੋਵੇ ਜਿੱਦਾਂ ਪਹਿਲਾਂ ਗਿਆਨੀ ਹਰਪ੍ਰੀਤ ਸਾਨੂੰ ਕਹਤਾ ਜੀ ਤੁਸੀਂ ਅਕਾਲੀ ਫੂਲਾ ਸਿੰਘ ਬਣ ਜਾਓ ਫੜਫੜੇ ਸਪੋਰਟਾਂ ਦੇਤੀਆਂ ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ ਪਰ ਅੱਜ ਸਾਨੂੰ ਲੋੜਿਆ ਇਕੱਠੇ ਹੋ ਕੇ ਇਹ ਜੋ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਆ ਅਸੀਂ ਪੂਰੀ ਸਹਿਮਤੀ ਪਰਟਟਾਉਣੀ ਆ ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ ਪਰ ਜੋ ਇਹ ਅਕਾਲੀ ਦਲ ਆ ਪਹਿਲਾ ਅਕਾਲੀ ਦਲ ਜੋ ਅਰਜਿੰਦਰ ਸਿੰਘ ਧਾਮੀ ਜਾਂ ਰਕੇ ਵੀਰ ਸਿੰਘ ਜਾਂ ਬਾਦਲ ਦਲੀਆ ਜੋ ਕਰ ਰਹੇ ਆ ਇਹ ਬਹੁਤ ਗਲਤ ਹੋ ਰਿਹਾ ਅਸੀਂ ਇਹਦਾ ਵਿਰੋਧ ਕਰਦੇ ਆਂ ਔਰ ਜਿਹੜਾ ਨਵਾਂ ਅਕਾਲੀ ਦਲ ਚੁਣਿਆ ਅਸੀਂ ਇਹਨੂੰ ਜਿਉਂ ਹੈ ਕਹਿੰਦੇ ਆਂ ਅਸੀਂ ਅਰਦਾਸ ਕਰਦੇ ਆਂ ਮਹਾਰਾ ਜੀਨਾਂ ਤੋਂ ਪੰਜਾਬ ਦੀ ਪੰਥ ਦੀ ਖਾਲਸਾ ਪੰਥ ਦੀ ਸੇਵਾ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ